ਹੋ ਹੋ ਮੀਰੀ ਪੀਰੀ ਵਾਲੀਆਂ
ਸੱਚੀਆਂ ਸਰਕਾਰਾਂ,
ਮੀਰੀ ਪੀਰੀ ਵਾਲੀਆਂ
ਸੱਚੀਆਂ ਸਰਕਾਰਾਂ, ਵਰਗੇ ਗਾਉਂਦੇ ਜਿਸ ਦਰ ਦੀਆਂ ਵਾਰਾਂ।
ਹੋ ਬਰਮਾ ਬਰਮਾ ਵਰਗੇ ਗਾਉਂਦੇ
ਜਿਸ ਦਰ ਦੀਆਂ ਵਾਰਾਂ,
ਨਾ ਚਾਹੀਆਂ ਦਿਲੋਂ ਨਵਾਬੀਆਂ
ਜਿਸ ਦੇ ਸੇਵਾਦਾਰਾਂ।
ਨਾ ਚਾਹੀਆਂ ਦਿਲੋਂ ਨਵਾਬੀਆਂ
ਜਿਸ ਦੇ ਸੇਵਾਦਾਰਾਂ,
ਇਸ ਦਰ ਤੇ ਆਏ ਮੰਗਤੇ
ਸਾ ਕਈ ਹਜ਼ਾਰਾਂ।
ਇਸ ਦਰ ਤੇ ਆਏ ਮੰਗਤੇ
ਸਾ ਕਈ ਹਜ਼ਾਰਾਂ,
ਇਸ ਦਰ ਤੋਂ ਦੁਖੀਆਂ ਵਾਸਤੇ
ਉੱਠੀਆਂ ਤਲਵਾਰਾਂ,
ਇਸ ਦਰ ਤੋਂ ਦੁਖੀਆਂ ਵਾਸਤੇ ਉੱਠੀਆਂ ਤਲਵਾਰਾਂ। ਇਸ ਦਰ ਤੋਂ ਦੁਖੀਆਂ ਵਾਸਤੇ ਰੇ ਫੇਰ ਉੱਠੀਆਂ ਤਲਵਾਰਾਂ, ਯਾਦ ਤੂੰ ਜੀ
ਜੀ ਦਾਤਾ ਸਾਹਿਬ ਮੇਰਾ ਤੂੰ ਜੀ।
ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਤੇ ਪਵਿੱਤਰ ਹਜ਼ੂਰੀ ਦੇ ਅੰਦਰ ਮਹਾਨ ਤਤਵੇਤੇ ਮਹਾਪੁਰਸ਼ ਮਹਾਨ ਤਪਸਵੀ ਬਾਬਾ ਅਤਰ ਸਿੰਘ ਸਾਹਿਬ ਜੀ ਦੀ ਸਾਲਾਨਾ ਵਰਸ਼ੀ ਨੂੰ ਸਮਰਪਿਤ ਮਹਾਨ ਢਾਡੀ ਸਿੰਘਾਂ ਦੀ ਯਾਦ ਨੂੰ ਅੱਜ ਦਾ ਇਹ ਢਾਡੀ ਮੁਕਾਬਲਾ ਯਾਦ ਨੂੰ ਤਾਜ਼ਾ ਕਰਦਾ ਹੋਇਆ ਇਕੱਤਰਿਤ ਹੋਏ ਸਮੁੱਚੇ ਖਾਲਸਾ ਜੀ, ਆਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਆਪਣਾ ਸੀਸ ਝੁਕਾ ਕੇ ਸੰਸਾਰ ਦੇ ਤਖਤੇ ਤੇ ਜਾਣੀ ਜਾਂਦੀ ਇੱਕੋ ਇੱਕ ਸਿੱਖ ਕੌਮ ਜਿਹੀ ਕੌਮ ਹੈ ਜਿਹੜੀ ਇੱਕ ਦੂਜੇ ਨੂੰ ਮਿਲਣ ਵੇਲੇ ਫਤਿਹ ਬੁਲਾ ਕੇ ਮਿਲਦੀ ਹੈ। ਉਸ ਪੁਰਾਤਨ ਰਵਾਇਤ ਦੀ ਪਾਲਣਾ ਕਰਦੇ ਹੋਏ ਗੱਜ ਵੱਜ ਕੇ ਹਜ਼ੂਰ ਦੇ ਚਰਨਾਂ 'ਚ ਸੀਸ ਝੁਕਾ ਕੇ ਢਾਡੀ ਜਥੇ ਨਾਲ ਮਿਲ ਕੇ ਆਖੋ ਜੀ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ
ਖਾਲਸਾ,
ਫਤਿਹ।
ਕਲਗੀਆਂ ਵਾਲੇ, ਬਾਜਾਂ ਵਾਲੇ, ਤਖਤਾਂ ਵਾਲੇ, ਤਾਜਾਂ ਵਾਲੇ, ਫੌਜਾਂ ਵਾਲੇ, ਮਿੱਠੀਆਂ ਆਵਾਜ਼ਾਂ ਵਾਲੇ, ਰਾਗਾਂ ਵਾਲੇ, ਸਾਜ਼ਾਂ ਵਾਲੇ ਦਸ਼ਮੇਸ਼ ਪਿਤਾ ਮੁਕਤਸਰ ਦਾ ਆਖਰੀ ਜੰਗ ਲੜ ਕੇ ਦੱਖਣ ਵੱਲ ਨੂੰ ਗਏ ਨੇ। ਰਸਤੇ ਦੇ ਵਿੱਚ ਨਰੈਣਾ ਰੇਲਵੇ ਸਟੇਸ਼ਨ ਆਉਂਦਾ ਹੈ। ਇਸ ਰੇਲਵੇ ਸਟੇਸ਼ਨ ਦੇ ਕੋਲ ਦਾਦੂ ਪੰਥੀਆਂ ਦਾ ਡੇਰਾ ਹੈ। ਉਸ ਡੇਰੇ ਦਾ ਜਿਹੜਾ ਮੁਖੀ ਹੈ, ਉਹਦਾ ਨਾਮ ਹੈ ਜੈਤ ਰਾਮ। ਉਹਨੂੰ ਪਤਾ ਲੱਗਿਆ ਦਸਵੇਂ ਪਾਤਸ਼ਾਹ ਅਨੰਦਪੁਰ ਵਾਲੇ ਦੱਖਣ ਵੱਲ ਜਾ ਰਹੇ ਨੇ। ਇਹਨੇ ਹਜ਼ੂਰ ਦੇ ਚਰਨਾਂ ਵਿੱਚ ਆ ਕੇ ਅਰਦਾਸ ਕੀਤੀ, ਦਾਤਾ ਮੇਰੇ ਡੇਰੇ ਦੇ ਵਿੱਚ ਆ ਕੇ ਆਪਣੇ ਮੁਬਾਰਕ ਚਰਨ ਪਾਓ। ਹਜ਼ੂਰ ਥੋੜਾ ਸਮਾਂ ਹਟ ਕੇ ਕਲਗੀਧਰ ਪਾਤਸ਼ਾਹ ਜਦੋਂ ਤੁਰਨ ਲੱਗੇ, ਅੱਗਿਓਂ ਇਹ ਜੈਤਰਾਮ ਕਹਿੰਦਾ, ਦਾਤਾ ਦੱਖਣ ਵੱਲ ਜਾ ਰਹੇ ਹੋ? ਮਹਾਰਾਜ ਕਹਿੰਦੇ ਹਾਂ, ਮੈਂ ਦੱਖਣ ਵੱਲ ਜਾ ਰਿਹਾ। ਕਹਿੰਦੇ ਉੱਥੇ ਇੱਕ ਵੈਰਾਗੀ ਦਾ ਡੇਰਾ ਹੈ ਜਿਹਦਾ ਨਾਮ ਹੈ ਮਾਧੋ ਦਾਸ ਵੈਰਾਗੀ, ਦਾਤਾ ਉਹਦੇ ਡੇਰੇ 'ਚ ਨਾ ਜਾਇਓ। ਮਹਾਰਾਜ ਕਹਿੰਦੇ ਮੈਂ ਉਹਨੂੰ ਮਿਲਣ ਵਾਸਤੇ ਜਾ ਰਿਹਾ। ਉਹ ਹੀਰਾ, ਹੀਰੇ ਦੇ ਉੱਪਰ ਕਰਾਮਾਤਾਂ ਦਾ ਘੱਟਾ ਪੈ ਗਿਆ, ਉਹਨੂੰ ਮੈਂ ਤਰਾਸਣ ਵਾਸਤੇ ਜਾ ਰਿਹਾ। ਹਜ਼ੂਰ ਸੱਚੇ ਪਾਤਸ਼ਾਹ ਕਹਿੰਦੇ ਮੈਂ ਉਹਨੂੰ ਮਿਲਣ ਲਈ ਜਾ ਰਿਹਾ। ਸਤਿਗੁਰੂ ਦੱਖਣ ਪਹੁੰਚੇ, ਜਿੱਥੇ ਅੱਜ ਹਜ਼ੂਰ ਸਾਹਿਬ ਹੈ, ਇੱਥੇ ਮੁਬਾਰਕ ਚਰਨ ਪਾਏ। ਉਹ ਦੱਖਣ ਨੇ ਦੱਖਣੇ ਰਹਿ ਜਾਣਾ ਸੀ, ਹਜ਼ੂਰ ਨੇ ਚਰਨ ਪਾਏ, ਹਜ਼ੂਰ ਸਾਹਿਬ ਬਣ ਗਿਆ। ਇੱਥੋਂ ਫਿਰ ਮਾਧੋ ਦਾਸ ਵੈਰਾਗੀ ਦੇ ਡੇਰੇ ਦੇ ਵਿੱਚ ਗਏ। ਜਦੋਂ ਪਤਾ ਲੱਗਿਆ ਮਾਧੋ ਦਾਸ ਵੈਰਾਗੀ ਨੂੰ ਵੀ ਮੇਰੇ ਡੇਰੇ 'ਚ ਕੋਈ ਮਹਾਤਮਾ ਆਇਆ, ਚੇਲੇ ਦੱਸਦੇ ਨੇ, ਕਹਿੰਦੇ ਮਹਾਤਮਾ ਨਹੀਂ ਕੋਈ ਜਰਨੈਲ ਲੱਗਦਾ ਹੈ। ਦੇਖਿਆ ਫਿਰ ਰਿੱਧੀਆਂ ਸਿੱਧੀਆਂ ਯੰਤਰ ਮੰਤਰ ਕਲਗੀਆਂ ਵਾਲੇ ਪਾਤਸ਼ਾਹ ਦੇ ਅੱਗੇ ਸਾਰੇ ਫੇਲ ਹੋ ਗਏ। ਜਦੋਂ ਫਿਰ ਸੱਚੇ ਨੇ, ਸੱਚੀ ਸਰਕਾਰ ਨੇ ਨਜ਼ਰਾਂ ਟਿਕਾਈਆਂ, ਆ ਗਰਦਨ ਦੇ ਵਿੱਚੋਂ ਹੈਂਕੜ ਦਾ ਕੀਲਾ ਨਿਕਲ ਕੇ ਹੋ ਗਿਆ। ਆ ਗਰਦਨ ਨਿਮਰਤਾ ਚ ਆ ਗਈ, ਝੁਕਣੀ ਸ਼ੁਰੂ ਹੋ ਗਈ। ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਝੁੱਕ ਕੇ ਨੇ ਮੱਥਾ ਟੇਕਿਆ, ਇਹਦੀਆਂ ਅੱਖਾਂ ਦੇ ਵਿੱਚੋਂ ਪਾਣੀ ਵਗਣ ਲੱਗ ਗਿਆ। ਇੱਕ ਗੋਦਾਵਰੀ ਕੋਲ ਦੀ ਵਗਦੀ ਹੈ, ਦੋ ਗੋਦਾਵਰੀਆਂ ਇਹਦੇ ਅੱਖਾਂ ਦੇ ਬੰਨ ਤੋੜ ਕੇ ਵਗਣੀਆਂ ਸ਼ੁਰੂ ਹੋ ਗਈਆਂ। ਹਜ਼ੂਰ ਦੇ ਚਰਨ ਧੋ ਦਿੱਤੇ। ਕਲਗੀਧਰ ਪਾਤਸ਼ਾਹ ਦਇਆ ਦੇ ਘਰ ਚ ਆਏ। ਕਹਿੰਦੇ ਅੱਜ ਤੋਂ ਬਾਅਦ ਛੱਡ ਦੇ ਆ ਗਿਣਤੀਆਂ ਲਾਉਣੀਆਂ, ਜਟਾਂ ਵਧਾਉਣੀਆਂ, ਤੈਨੂੰ ਮੈਂ ਆਪਣਾ ਬੰਦਾ ਬਣਾਉਣਾ ਚਾਹੁੰਦਾ। ਮਹਾਰਾਜ ਜੋ ਹੁਕਮ ਹੈ। ਕਲਗੀਧਰ ਪਾਤਸ਼ਾਹ ਨੇ ਅੰਮ੍ਰਿਤ ਦੀ ਦਾਤ ਦਿੱਤੀ, ਨਾਂ ਰੱਖਿਆ ਗੁਰਬਖਸ਼ ਸਿੰਘ, ਪ੍ਰਸਿੱਧੀ ਮਿਲੀ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਮ ਨਾਲ। ਇੱਥੋਂ ਹਜ਼ੂਰ ਨੇ ਫਿਰ ਆ ਸਾਰੀ ਪੰਜਾਬ ਦੀ ਦਾਸਤਾਨ ਸੁਣਾਈ। ਜਦੋਂ ਸੁਣਿਆ, ਕਹਿੰਦੇ ਮੈਂ ਤੈਨੂੰ ਜਰਨੈਲ ਬਣਾਉਣਾ ਚਾਹੁੰਦਾ। ਇਹਦੇ ਡੌਲੇ ਫਰਕੇ ਪਤਾ ਲੱਗਿਆ ਸਰਹੰਦ ਦੀ ਧਰਤੀ ਦੇ ਉੱਪਰ ਨੰਨੇ ਮੁੰਨੇ ਬੱਚੇ ਕਲਗੀਧਰ ਪਾਤਸ਼ਾਹ ਦੇ ਦੀਵਾਰਾਂ 'ਚ ਚਿਣ ਕੇ ਸ਼ਹੀਦ ਕਰ ਦਿੱਤੇ। ਫਿਰ ਹਜ਼ੂਰ ਨੇ ਆਪਣੇ ਪੱਥੇ ਦੇ ਵਿੱਚੋਂ ਸਪੈਸ਼ਲ ਪੰਜ ਤੀਰ ਦਿੱਤੇ, ਖੰਡੇ ਵਾਲਾ ਝੰਡਾ ਦਿੱਤਾ, ਨਗਾਰਾ ਦਿੱਤਾ, ਪੰਜ ਸਿੰਘਾਂ ਦਾ, ਪੰਜ ਸਿੰਘ ਨਾਲ ਦਿੱਤੇ, 20 ਸਿੰਘਾਂ ਦਾ ਜਥਾ ਦਿੱਤਾ। ਬਾਬਾ ਬੰਦਾ ਸਿੰਘ ਬਹਾਦਰ ਉਹ ਦੱਖਣ ਤੋਂ ਰਵਾਨਾ ਹੋਇਆ ਪੰਜਾਬ ਵੱਲ ਨੂੰ ਇਹਨਾਂ ਜ਼ਾਲਮਾਂ ਨੂੰ ਸੋਧਣ ਵਾਸਤੇ। ਸਭ ਤੋਂ ਪਹਿਲਾਂ ਨਿਸ਼ਾਨਾ ਬਣਾਇਆ ਆ ਸਮਾਣੇ ਨੂੰ, ਜਿੱਥੇ ਦੇ ਜਾਸ਼ਲ ਬੇਗ ਬਾਸ਼ਲ ਬੇਗ ਹੋਏ ਤੇ ਜਿੱਥੇ ਦਾ ਜਲਾਲ ਉਲ ਦੀਨ ਹੋਇਆ, ਸਮਾਣਾ ਢੇਰੀ ਕਰ ਦਿੱਤਾ। ਇਸ ਤੋਂ ਬਾਅਦ ਠਸਕਾ, ਕੁੜਾਮ, ਕਪੂਰੀ, ਮੁਸਤਾਬਾਦ, ਫਿਰ ਸੰਢੌਰੇ ਦਾ ਅਸਮਾਨ ਖਾਂ, ਜਿਹਨੂੰ ਤਸੀਹੇ ਦੇ ਕੇ ਆ ਫਿਰ ਦਰਖਤ ਦੇ ਨਾਲ ਟੰਗ ਦਿੱਤਾ, ਜਿਹਨੇ ਪਾਪ ਕਮਾਏ, ਸੰਢੌਰਾ ਫਤਿਹ ਕੀਤਾ। ਫਿਰ ਰੁੱਖ ਕੀਤਾ ਬਨੂੜ ਵੱਲ ਦਾ। ਇੱਥੇ ਫਿਰ ਦੁਆਬੇ ਤੇ ਮਾਝੇ ਦੇ ਸਿੰਘ ਆ ਗਏ। ਫਿਰ ਸੱਤ ਫਤਿਹ ਕੀਤੀ। ਕਹਿਣ ਲੱਗੇ, ਬਾਬਾ ਜੀ ਹੁਣ ਰੁਕਿਆ ਨਹੀਂ ਜਾਂਦਾ, ਹੁਣ ਮਨ ਕਰਦਾ ਹੈ ਆ ਸਰਹੰਦ ਨੂੰ ਮਿੱਟੀ ਦੇ ਵਿੱਚ ਮਿਲਾ ਦਈਏ, ਇੱਥੇ ਖਾਲਸੇ ਦੇ ਝੰਡੇ ਝੁਲਾ ਦਈਏ, ਕਿਉਂਕਿ ਛੋਟੇ ਸਾਹਿਬਜ਼ਾਦੇ ਦੇ ਜ਼ਖਮ ਬੜੇ ਅੱਲੇ ਸਨ। ਬਾਬਾ ਬੰਦਾ ਸਿੰਘ ਬਹਾਦਰ ਕਹਿਣ ਲੱਗੇ, ਸਿੰਘੋ ਮੇਰਾ ਮਨ ਕਰਦਾ ਥੋਤੋਂ ਪਹਿਲਾਂ ਮੈਂ ਜਾ ਕੇ ਇਹ ਕੰਮ ਕਰਾਂ। ਜਦੋਂ ਇਹ ਗੱਲ ਹੋਈ, ਬਾਬਾ ਬੰਦਾ ਸਿੰਘ ਬਹਾਦਰ ਦੇ ਫੜ ਕੇ ਡੌਲੇ ਆਇਆ ਜੋਸ਼, ਆ ਚਿਹਰੇ ਉੱਪਰ ਆਈ ਵੱਖਰੀ ਲਾਲੀ, ਅੱਖਾਂ ਹੋਈਆਂ ਲਾਲ। ਫਿਰ ਸਿੰਘ ਕੋਲ ਖੜੇ ਨੇ, ਅਸੀਂ ਉਹ ਅਣਿਆਲੇ ਤੀਰ ਹਾਂ ਜੋ ਕਦੇ ਨਾ ਉੱਕੇ, ਬਹਿਰੀ ਦੀ ਹਿੱਕ ਪਾੜ ਕੇ ਲੰਘ ਜਾਈਏ ਸੁੱਕੇ।
ਸੁੱਕੇ
ਉਹ ਦੁਨੀਆ ਡਰਦੀ ਮੌਤ ਤੋਂ, ਮੌਤ ਸਾਤੋਂ ਲੁਕੇ। ਉਹ ਸਾਨੂੰ ਮਾਰਨ ਵਾਲੇ ਮੁੱਕ ਗਏ ਪਰ ਅਸੀਂ ਨਾ ਮੁੱਕੇ।
ਮੁੱਕੇ
ਗੱਲ ਅਨੋਖੀ ਚੀਮਿਆਂ ਸਾਡੇ ਤੇ ਟੁਕੇ।
ਟੁਕੇ
ਡੌਲੇ ਫੜ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਉਸ ਵੇਲੇ ਫਿਰ ਕੋਰਾ ਕਾਗਜ਼ ਮੰਗਾਇਆ, ਸ਼ਾਹੀ ਮੰਗਾਈ, ਉਸ ਵੇਲੇ ਕਲਮ ਮੰਗਾਈ, ਕਲਮ ਨੂੰ ਡੋਬਿਆ ਸ਼ਾਹੀ ਦੇ ਵਿੱਚ, ਉਹਨੂੰ ਲਵੇੜਿਆ ਕੋਰੇ ਕਾਗਜ਼ ਦੀ ਹਿੱਕ ਦੇ ਉੱਪਰ। ਬਸ ਉਸ ਬਜੀਦੇ ਪਾਪੀ ਨੂੰ ਚਿੱਠੀ ਲਿਖਣ ਲੱਗੇ ਨੇ, ਕਿਤੇ ਇਹ ਨਾ ਕਿ ਬੇਭੁਲੇਖੇ ਆ ਕੇ ਹਮਲਾ ਕਰ ਦਿੱਤਾ, ਇਹਨੂੰ ਕਹਿ ਦਈਏ ਖਾਲਸਾ ਪੰਥ ਆ ਰਿਹਾ, ਤਿਆਰੀ ਕਰ ਲੈ। ਲਿਖਦਾ ਬੱਲ ਵਜੀਦ ਦੇ ਬੋਲ ਸੱਚੇ ਤੇ ਖਾਧੀ ਹੋਈ ਖੀਰ ਨਾ ਕੁੱਤਿਆਂ ਨੂੰ ਪਚੇ, ਉਹ ਤਾਂ ਨੀਹਾਂ ਵਿੱਚ ਚਣਵਾ ਦਿੱਤੇ ਸਤਿਗੁਰ ਦੇ ਬੱਚੇ।
ਸੁੱਚੇ ਕੁੱਤਿਆਂ ਨੂੰ ਪਤੇ ਬੱਚੇ।
ਉਹ ਆ ਹੁਣ ਪੰਛੀ ਆ ਤੇਰੇ ਸਿਰ ਤੇ ਹੁਣ ਹੀ ਨੱਚੇ। ਬਸ ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਕਲਗੀਧਰ ਪਾਤਸ਼ਾਹ ਨੂੰ ਕੀਤਾ ਯਾਦ, ਯਾਦ ਕਰਕੇ ਪੜਿਆ ਗੁਰਵਾਕ ਦੁਕਾਨ ਪਰਾਸੀ ਦਿਆਲਕ ਸਰੂਪੇ ਸਦਾ ਅੰਗ ਸੰਗੇ ਅਭੰਗ ਬਪੂਤੇ।
ਭੂਤੇ
ਉਸ ਕੋਰੇ ਕਾਗਜ਼ੀ ਹਿੱਕ ਉੱਪਰ ਪਾਪੀ ਨੂੰ ਸ਼ਬਦ ਹੈ ਇਹੋ ਲਿਖਿਆ।
ਚਿੱਠੀ ਲਿਖਦਾ ਬੰਦਾ ਸਿੰਘ ਸੂਰਮਾ, ਚਿੱਠੀ ਲਿਖਦਾ ਬੰਦਾ ਸਿੰਘ ਸੂਰਮਾ, ਵਿੱਚ ਜੋਸ਼ ਦੇ ਕਰੀਚੇ ਦੰਦ, ਬੰਦਾ ਲੋਹੇ ਦਾ ਸੁਹਾਗਾ ਆ ਰਿਹਾ।
ਬੰਦਾ ਲੋਹੇ ਦਾ ਸੁਹਾਗਾ ਯਾਰਿਆ, ਤੇਰਾ ਢਾਉਣਾ ਸ਼ਹਿਰ ਸਰਹੰਦ, ਖੱਤ ਲਿਖ ਕੇ ਗੁੱਸੇ ਦੇ ਵਿੱਚ ਪੰਛੀਆਂ। ਖੱਤ ਲਿਖ ਕੇ ਗੁੱਸੇ ਦੇ ਵਿੱਚ ਪੰਛੀਆਂ, ਝੱਟ ਕਰਤਾ ਲਫਾਫਾ ਬੰਦ, ਜੱਗ ਰਹਿੰਦੀਆਂ ਮਰਦਾਂ ਤੇਰੀਆਂ।
ਇੱਥੋਂ ਫਿਰ ਖਾਲਸਾ ਪੰਥ ਤੁਰਿਆ, ਸ਼ਹਿਰ ਸਰਹੰਦ ਢਾਹ ਦਿੱਤਾ। ਉੱਥੇ ਫਿਰ ਕੇਸਰੀ ਝੰਡੇ ਚਲਾਏ, ਕੇਸਰੀ ਝੰਡੇ ਚੁੱਕੇ। ਸ਼ਬਦ ਇੰਨੀ ਹੱਦ ਪ੍ਰਵਾਨ ਹੋਈਆਂ ਭੁੱਲਾਂ ਦੀ ਮਾਫੀ, ਅਗਾਹਾਂ ਵਾਸਤੇ ਸਤਿਗੁਰੂ ਸੁਮੱਤ ਬਖਸ਼ਿਸ਼ ਕਰਨ। ਸਾਰੀ ਸੰਗਤ ਢਾਡੀ ਜਥੇ ਨੂੰ ਪਿਆਰ ਭਰੀ ਅਸੀਸ ਦਿਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਗਿਆਨੀ ਗੋਵਿੰਦਰ ਸਿੰਘ ਜੈਪੁਰਾ ਲੁਧਿਆਣੇ ਵਾਲੇ ਜਥੇ ਦਾ, ਜਿਨ੍ਹਾਂ ਨੇ ਸਮੇਂ ਦੇ ਵਿੱਚ ਆਪਣੇ ਵਿਚਾਰ ਰੱਖੇ, ਜੋ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੋਏ ਅਗਲੇ ਜਥੇ ਨੂੰ।